Samana bus stand ਦਾ ਜਿਹੜਾ ਐਂਟਰੀ ਗੇਟ ਦਿਖਾ ਰਹੇ, ਇੱਥੇ ਬੱਸਾਂ ਅੰਦਰ ਆਉਂਦੀਆਂ ਔਰ ਨਿਕਲਦੀ ਹੈ। ਹਾਲਾਤ ਇਹ ਹੈ ਵੀ ਚਾਰ ਦਿਨ ਪਹਿਲੇ ਥੋੜੀ ਸੀ ਬਰਸਾਤ ਹੋਈ, ਪੰਜ ਮਿੰਟ ਸ਼ਾਮ ਨੂੰ, ਦਸ ਮਿੰਟ ਤੋਂ ਉੱਪਰ ਬਰਸਾਤ ਨਹੀਂ ਹੋਈ ਥੀ, ਲੇਕਿਨ ਚਾਰ ਦਿਨ ਪੰਜ ਦਿਨ ਦੇ ਪਾਣੀ ਖੜਾ ਹੈ। ਔਰ ਤੁਸੀਂ ਦੇਖ ਰਹੇ ਹੋ, ਦੋ ਮਹੀਨੇ ਪਹਿਲਾਂ ਇੱਥੇ ਇੱਕ ਬੰਦਾ ਹੀ ਮਰ ਗਿਆ ਥਾ ਇਸ ਪਾਣੀ ਮੇਂ, ਬੰਦਾ ਗਿਰ ਗਿਆ, ਉਹ ਪਿੱਛੋਂ ਬੱਸ ਆ ਗਈ ਤਾਂ ਬੰਦੇ ਕੀ ਮੌਤ ਵੀ ਹੋ ਗਈ ਥੀ। ਉਹ ਸਾਰਾ ਹਰਜਾਨਾ ਬੱਸ ਚਾਲਕ ਨੂੰ, ਡਰਾਈਵਰ ਨੂੰ ਭੁਗਤਣਾ ਪੈਂਦਾ ਹੈ। ਔਰ ਇਹ ਨਗਰ ਕੌਂਸਲ ਵੱਲੋਂ ਜਿਹੜਾ ਇਹ ਪਾਣੀ ਕੀ ਨਿਕਾਸੀ ਨਾ ਹੋਣ ਕਰਕੇ ਕੀ ਕਾਰਨ ਹੈ ਇੱਥੇ ਪਾਣੀ ਖੜਾ ਹੈ। ਔਰ ਸਵਾਰੀਆਂ ਦਾ ਇੱਕ ਇਹੀ ਰਸਤਾ ਹੈ ਵੀ ਸਵਾਰੀ ਪੈਦਲ ਆਵੇਗੀ, ਮੋਟਰਸਾਈਕਲ ਤੇ ਆਵੇ ਭਾਵੇਂ, ਔਰ ਬੱਸ ਸਟੈਂਡ ਕੇ ਅੰਦਰ ਬੱਸਾਂ ਆ ਰਹੀਆਂ, ਸਾਰਾ ਇੱਥੇ ਪਾਣੀ ਗੰਦਾ ਹੋਣ ਕਰਕੇ ਬਿਮਾਰੀਆਂ ਵੀ ਲੱਗ ਰਹੀਆਂ ਲੋਕਾਂ ਨੂੰ, ਕਿਉਂਕਿ ਗੰਦੇ ਪਾਣੀ ਵਿੱਚ ਸਵਾਰੀ ਨਿਕਲ ਕੇ ਜਾਏਗੀ। ਕੋਈ ਵਿਅਕਤੀ ਨਹੀਂ ਆ ਰਿਹਾ। ਤੁਸੀਂ ਦੇਖ ਰਹੇ ਹੋ ਇੱਥੇ ਚਿੱਕੜ ਬਣਿਆ ਪਿਆ ਹੈ, ਉਹ ਸਵਾਰੀ ਦੇਖੋ, ਉਹ ਲੇਡੀ ਜਾ ਰਹੀ ਹੈ, ਬਾਈ ਚਾਂਸ ਉਹਦਾ ਪੈਰ ਡਗਮਗਾ ਜੇ, ਪਾਣੀ 'ਚ ਗਿਰ ਜੇ, ਪਿੱਛੋਂ ਬੱਸ ਆ ਜੇ। ਪਹਿਲਾਂ ਇੱਕ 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 ਬੰਦੇ ਕੀ ਮੌਤ ਹੋਈ ਸੀ। ਇਹ ਲੇਡੀ ਸਿਰ 'ਤੇ ਸਮਾਨ ਲੈ ਕੇ ਆ ਰਹੀ ਔਰ ਚਿੱਕੜ ਦੇ ਵਿੱਚ ਲੰਘੇਗੀ। ਔਰ ਤੁਸੀਂ ਦੇਖ ਰਹੇ ਹੋ ਪਾਣੀ ਇਸ ਮਿੰਟਰੀ ਗੇਟ, ਇੱਕੋ ਗੇਟ 'ਤੇ ਬੱਸਾਂ ਆਉਂਦੀਆਂ ਔਰ ਜਾਂਦੀਆਂ, ਔਰ ਬੱਸਾਂ ਵਾਲਿਆਂ ਨੂੰ ਵੀ ਮੁਸ਼ਕਿਲ ਆ ਰਹੀ ਹੈ, ਡਰਾਈਵਰ ਪਰੇਸ਼ਾਨ ਹੈ, ਸਵਾਰੀ ਪਰੇਸ਼ਾਨ ਹੈ, ਕਿੱਧਰੋਂ ਜਾਵੇਗਾ ਵਿਅਕਤੀ। ਇਹ ਦੇਖੋ ਤੁਸੀਂ, ਬਾਈ ਚਾਂਸ ਪੈਰ ਸਲਿੱਪ ਹੋ ਗਿਆ ਤਾਂ ਇਸ ਪਾਣੀ 'ਚ ਗਿਰਨ ਨਾਲ ਉਸਕੀ ਜ਼ਿੰਦਗੀ ਨੂੰ ਵੀ ਖਤਰਾ ਹੈ। ਇਸ ਲਈ ਲੋਕ ਮੰਗ ਕਰ ਰਹੇ ਹੈ ਕਿ ਨਗਰ ਕੌਂਸਲ ਜਾਗੇ, ਸੋਵੇ ਨਾ, ਕੰਮ ਕਰੇ, ਤਾਂ ਕਿ ਕਿਸੇ ਵਿਅਕਤੀ ਨੂੰ ਬੱਸ ਸਟੈਂਡ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਨਾ ਕਰਨੇ ਪਵੇ। ਹੁਣ ਕਦੋਂ ਨਗਰ ਕੌਂਸਲ ਇੱਥੇ ਸਫਾਈ ਕਰਾਉਂਦੀ ਹੈ, ਪਾਣੀ ਕਦ ਨਿਕਾਸੀ ਕਰਦੀ ਹੈ, ਇਸ ਸਮੇਂ ਦੱਸੇਗਾ।
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ। ਬਰਸਾਤ ਜੇ ਪੰਜ ਮਿੰਟ ਵੀ ਹੋ ਜੇ ਤਾਂ ਇੱਥੇ ਤਿੰਨ ਵਾਸਤੇ ਤਿੰਨ ਦਿਨ ਵਾਸਤੇ ਸਮੁੰਦਰ ਬਣ ਜਾਂਦਾ ਹੈ ਜੀ। ਪਾਣੀ ਨਿਕਲਦਾ ਸਿਰਫ ਬੱਸਾਂ ਦੇ ਟਾਇਰਾਂ ਨਾਲ, ਜਿਹੜਾ ਮਾੜਾ ਮੋਟਾ ਨਿਕਲੇਗਾ, ਉਸ ਤੋਂ ਬਾਅਦ ਵੀ ਇਹ ਸਾਈਡ ਤੇ ਖੜਾ ਰਹਿ ਜਾਂਦਾ। ਪਹਿਲਾਂ ਇਸ ਦੀ ਕੰਪਲੇਂਟ ਮੈਂ ਵੀ ਪਾ ਚੁੱਕਿਆ ਕਈ ਵਾਰ, ਜਿਹੜੀ ਇਹਨਾਂ ਦੀ ਭਾਰਤ ਸਰਕਾਰ ਦੀ ਸਵੱਛਤਾ ਐਪ ਬਣੀ ਹੈ, ਉਹ ਤੇ ਮੈਂ ਪਾ ਚੁੱਕਿਆ ਤਿੰਨ ਵਾਰ, ਪਰ ਅੱਜ ਤੱਕ ਕੋਈ ਹੱਲ ਨਹੀਂ ਹੋਇਆ ਉਸ ਚੀਜ਼ ਦਾ।
ਇੱਕ ਮਿੰਟ।
ਭਾਈ, ਸਾਡੀ ਬੱਸ ਦੇ ਥੱਲੇ ਪਹਿਲਾਂ ਬੰਦਾ ਆ ਗਿਆ ਸੀ ਇਸ ਤਰ੍ਹਾਂ ਪਾਣੀ ਦੀ ਵਜ੍ਹਾ ਕਰਕੇ ਜੀ। ਇਹ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ, ਇੱਥੇ ਅੱਡੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਹਾਲਾਤ ਖਰਾਬ,
ਹਾਲਾਤ ਖਰਾਬ ਨੇ ਜੀ ਬਿਲਕੁਲ। ਨੂੰ ਸਵਾਰੀਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ। ਟੋਏ ਖੱਡੇ ਬਣੇ ਹੋਏ ਨੇ ਪਾਣੀ ਦੇ ਵਿੱਚ ਜੀ, ਬੱਸ ਥੱਲੇ ਵੱਜਦੀ ਜੀ ਆਣ ਕੇ, ਸਵਾਰੀਆਂ ਨੂੰ ਡਿੱਗਣ ਦਾ ਖਤਰਾ ਰਹਿੰਦਾ ਜੀ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਸਮਾਣੇ ਅੱਡੇ ਦੇ।
ਬੱਸ ਸਟੈਂਡ ਕੇ ਹਾਲਾਤ ਇੰਨੇ ਮਾੜੇ ਹੈ ਕਿ ਨਗਰ ਕੌਂਸਲ ਇਸ ਪਾਸੇ ਧਿਆਨ ਨਹੀਂ ਦੇ ਰਹੀ। ਔਰ ਲੋਕਾਂ ਨਾਲ ਵੀ ਗੱਲ ਕਰਾਂਗੇ। ਦੇਖੋ ਬੱਸ ਬੱਸਾਂ ਵਾਲਿਆਂ ਨੂੰ ਕਿੰਨੀ ਮੁਸ਼ਕਿਲ ਆਉਂਦੀ ਹੈ। ਬੱਸਾਂ ਵਾਲੇ ਆਉਂਦੇ ਆ ਤੇ ਬੱਸਾਂ ਕੇ ਨੀਚੇ ਕੋਈ ਬੰਦਾ ਆ ਗਿਆ, ਕੋਈ ਗਿਰ ਗਿਆ ਤਾਂ ਬ੍ਰੇਕ ਵੀ ਲੱਗਣੀ ਮੁਸ਼ਕਿਲ ਹੁੰਦੀ ਹੈ। ਔਰ ਇਹ ਬੈਠੇ ਸਾਡੇ ਸਰਦਾਰ ਜੀ, ਆ ਕੀ ਹਾਲਾਤ ਹੈ ਬੱਸ ਅੱਡੇ ਮੇਂ ਪਾਣੀ ਖੜਾ? ਇੱਧਰ ਦੇਖੋ,
ਹਾਲਾਤ ਜੀ, ਪਾਣੀ ਬਹੁਤ ਪਾਣੀ ਬਹੁਤ ਖੜਦਾ ਹੈ, ਪਾਣੀ ਦਾ ਨਿਕਾਸ ਨਹੀਂ ਹੈਗਾ ਕੋਈ ਵੀ। ਪ- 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 ਪਰਸੋਂ ਚੌਥੇ ਦਾ ਬਾਰਿਸ਼ ਪਈ ਸੀ।
ਕਿੰਨਾ ਕੁ ਮੀਂਹ ਪਿਆ ਥਾ?
ਪਬਲਿਕ ਜਿਹੜੀ ਪੈਦਲ ਵਾਲੀ ਉਹ ਬਹੁਤ ਜ਼ਿਆਦਾ ਤੰਗ ਹੁੰਦੀ ਹੈ, ਉਹਨੂੰ ਲੰਘਣ ਨੂੰ ਕੋਈ ਰਸਤਾ ਨਹੀਂ ਅੰਦਰ ਬਾਹਰ ਜਾਣ ਲਈ। ਬਿਮਾਰੀ ਦਾ।
ਤੁਹਾਡਾ ਕੀ ਨਾਮ ਹੈ ਜੀ?
ਕੁਲਦੀਪ ਸਿੰਘ।
ਹਾਲਾਤ ਬਹੁਤ ਮਾੜਾ, ਬਾਰਿਸ਼ ਪੈਂਦੀ ਕੋਈ ਥੋੜੀ ਪੈ ਗਈ, ਹੁਣ ਪਾਣੀ ਸੁੱਕਦਾ ਨਹੀਂ, ਨਾ ਨਿਕਾਸੀ ਕੇ ਬੱਸ ਜਾਂਦੀ ਏ।
ਸਟੈਂਡ ਐਂਟਰੀ ਦੇ
ਬਹੁਤ ਜੇ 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 ਕੋਈ ਮਰ ਜਾਏ ਫਿਰ ਕੀ ਆਖਣ ਵੀ ਉਹ ਕੀ ਪਾਣੀ ਦਾ ਹੋਇਆ ਕੰਮ ਜਵਾਕ ਜਾਂਦੇ ਜਦੋਂ ਬੁਰਾ ਹਾਲ ਹੋਣ ਡਿਆ ਉੱਥੇ ਵੇਖੋ।
ਜੇ ਬੰਦਾ ਕੋਈ ਡਿੱਗ ਜੇ?
ਹਾਂ।
ਲੋਕਾਂ ਦਾ ਬੱਸ ਸਟੈਂਡ ਕੇ ਅੰਦਰ ਆਣਾ ਔਰ ਦਾਖਲ ਹੋਣਾ ਕਿੰਨਾ ਮੁਸ਼ਕਿਲ ਹੋ ਰਿਹਾ ਸੀ। ਔਰ ਵੀ ਇਹ ਜਿਹੜੇ ਦੁਕਾਨਦਾਰ ਹੈ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਪਾਣੀ ਦੇ ਕਰਕੇ ਕਿੰਨਾ ਤੁਹਾਡਾ ਪਰੇਸ਼ਾਨੀ ਆ ਰਹੀ ਹੈ। ਕੀ ਨਾਮ ਹੈ ਜੀ ਆਪ ਜੀ ਦਾ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕੀ ਹਾਲਾਤ ਹੈ ਬਾਈ ਪਾਣੀ ਕੇ?
ਹਾਲਾਤ ਬਹੁਤ ਮਾੜੇ ਨੇ ਜੀ, ਜਗ੍ਹਾ ਹੈ ਨਹੀਂ ਲੰਘਣ ਪਾਣੀ ਦਾ, ਸਾਰਾ ਇੱਥੇ ਹੀ ਖਤਮ ਹੋ ਜਾਂਦਾ, ਟਾਇਰਾਂ ਵਾਲੀ ਬਾਤ ਅੱਗੇ ਪਿੱਛੇ ਜਾਈ ਜਾਂਦਾ।
ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਕਰਿਆ?
ਕੋਈ ਨਿਕਾਸੀ ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਬਿਲਕੁਲ ਨਹੀਂ ਕੁਛ ਆਇਆ ਜੀ।
ਕੋਈ ਆਇਆ ਚਾਰ ਦਿਨ ਤੱਕ? ਕੋਈ ਵਿਅਕਤੀ ਨਹੀਂ ਆਇਆ?
ਕੁਛ ਕੋਈ ਕੋਈ
ਨਿਕਲਦੇ ਹੋ।
ਆ ਅੱਡੇ ਦੇ ਹਾਲਾਤ ਦੇਖ ਲਓ ਜੀ, ਸਮਾ- ਲੱਗਿਆ ਹੋਇਆ ਸਮੁੰਦਰ, ਸਵਾਰੀ ਨੂੰ ਆਉਣ ਜਾਣ ਨੂੰ ਔਖਾ, ਗੱਡੀਆਂ ਗੱਡੀਆਂ ਨੂੰ ਔਖਾ, ਬਹੁਤ ਗੱਲ ਪੈਂਦੇ ਨੇ ਜੀ। ਆਹ ਦੇਖ ਲਓ ਮੂਹਰੇ ਕਿੰਨਾ ਪਾਣੀ ਖੜਾ, ਬਹੁਤ ਜ਼ਿਆਦਾ ਔਖਾ ਜੀ। ਬਿਮਾਰੀਆਂ ਤਾਂ ਹੁਣ ਇਹਨਾਂ ਬਿਮਾਰੀਆਂ ਹੀ ਪੈਦਾ ਹੋਣਗੀਆਂ ਜੀ, ਡੇਂਗੂ ਹੋਊਗਾ, ਹਾਲਾਤ ਬਹੁਤ ਮਾੜੇ ਨੇ ਅੱਡੇ ਦੇ।
ਇਨਕੇ ਆਪਣੇ ਬਹੁਤ ਟੁੱਟੇ ਹੋਏ।
ਉਹ ਅਹ, ਭੇਜਿਆ ਜੀ, ਐਸਆਈ ਸਾਹਿਬ ਨੇ ਬੰਦੇ ਅੱਜ ਭੇਜੇ ਆ, ਉਹ ਦੇਖ ਕੇ ਨਾ ਰੋਡ ਗਲੀਆਂ ਜਿੱਥੇ ਜੇ ਕੋਈ ਬੰਦ ਹੋਇਆ ਕਰਾ ਦੇਣਗੇ। ਬਾਕੀ ਬੱਸ ਸਟੈਂਡ ਦਾ ਐਸਟੀਮੇਟ ਸਾਡਾ ਟੈਂਡਰ ਲੱਗਿਆ ਹੋਇਆ ਜੀ, ਉਹ ਜਦੋਂ ਇਹ ਨਵਾਂ ਬਣੇਗਾ ਉਦੋਂ ਹੀ ਪੱਕਾ ਸਮੱਸਿਆ ਦਾ ਹੱਲ ਹੋਣਾ ਜੀ।
ਅੱਜ ਜਿਹੜੀ ਪ੍ਰੋਬਲਮ ਹੈ ਇਸਕਾ ਹੱਲ ਕੀ ਹੈ? ਜੇ ਪਾਣੀ ਵਾਲੇ ਜਦ ਬਣੇਗਾ ਕਦੋਂ, ਦੋ ਸਾਲ ਬਣਨਾ ਹੈ?
ਉਹ ਬੱਸ ਸਟੈਂਡ ਤੱਕ ਤਾਂ ਅਸੀਂ ਪਾਈਪਲਾਈਨ ਪਾਤੀ ਬਰਸਾਤੀ ਪਾਣੀ ਨਿਕਲਣ ਲਈ। ਉਹ ਬੱਸ ਸਟੈਂਡ ਦਾ ਦੇਖਦੇ ਹਾਂ ਜੇ ਉਹ ਜੇਈ ਸਾਹਿਬ ਨੂੰ ਮੈਂ ਕਿਹਾ ਵੀ ਜਿਹੜੀ ਉਹ ਪਾਈਪਲਾਈਨ ਨਾਲ ਜੇ ਬੱਸ ਸਟੈਂਡ ਦਾ ਉਹ ਇੱਕੋ ਪਾਈਪ ਪਾ ਕੇ ਜੇ ਨਿਕਲਦਾ ਹੋਏ, ਉਹ ਦੇਖਦੇ ਹਾਂ ਐਸਟੀਮੇਟ ਬਣਾ ਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.